ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ Dev Nursery Jalalabad ਪੇਜ ਦੇ ਨਾਲ ਤੇ ਮੈਂ ਹਾਂ ਤੁਹਾਡਾ ਆਪਣਾ ਡਾਕਟਰ ਦੇਵ ਕੰਬੋਜ, ਸਰਪੰਚ ਪੁਰਾਣ ਪੱਟੀ। ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ ਤੇ ਆਪਣੀ ਨਰਸਰੀ ਹੈ ਜੀ। ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ ਤੇ 4 ਕਿਲੋਮੀਟਰ ਨਿਕਲਦੇ ਹੀ ਆ ਜਾਂਦੀ ਹੈ। ਤੇ ਅੱਜ ਆਪਾਂ ਤੁਹਾਨੂੰ ਸੇਬਾਂ ਬਾਰੇ ਜਾਣਕਾਰੀ ਦੇਣੀ ਹੈ। ਜਿੰਨੇ ਵੀ ਬੂਟੇ ਤੁਸੀਂ ਭੈਣ ਭਰਾਵਾਂ ਨੇ ਕਿਤੇ ਵੀ ਲਾਏ ਹੋਏ ਹੈ, ਤਾਂ ਹੁਣ ਨਵੰਬਰ ਤੇ ਦਸੰਬਰ ਦੇ ਮਹੀਨੇ ਦੇ ਵਿੱਚ ਜਿਹੜੀ ਖੁਰਾਕ ਹੈ, ਇਹ ਬੂਟਿਆਂ ਨੂੰ ਪੈਣੀ ਹੈ, ਬੜੀ ਜ਼ਰੂਰੀ ਹੈ। ਮੁੜ ਕੇ ਬਾਅਦ 'ਚ ਤੁਸੀਂ ਕਹਿੰਦੇ ਜੀ ਫਲ ਲੱਗਦਾ ਹੈ, ਝੜ ਜਾਂਦਾ ਹੈ, ਫੁੱਲ ਆਉਂਦੇ ਹੈ, ਝੜ ਜਾਂਦੇ ਹੈ, ਉਹ ਦਿੱਕਤਾਂ ਖੜ੍ਹੀਆਂ ਹੁੰਦੀਆਂ। ਉਹ ਦਿੱਕਤਾਂ ਖੜ੍ਹੀਆਂ ਹੋਣ ਤੋਂ ਬਾਅਦ ਫਿਰ ਉਹ ਬੂਟੇ ਦੇ ਥੱਲੇ ਫੰਗਸ ਪੈਣੀ ਸ਼ੁਰੂ ਹੋ ਜਾਂਦੀ ਹੈ। ਨਾਲ ਅੱਜ ਫੰਗੀਸਾਈਡ ਵੀ ਪਾਵਾਂਗੇ, ਨਾਲ ਜਿਵੇਂ ਇੱਕ ਤਰ੍ਹਾਂ ਦਾ ਮਾਈਕੋਰਾਈਜ਼ਾ ਕਹਿ ਲਓ, ਤੱਤ ਰਲੇ ਹੋਏ ਸਾਰੇ ਖਾਦ ਦੇ ਵਿੱਚ, ਉਹ ਵੀ ਪਾਵਾਂਗੇ, ਨਾਲ ਮਿਕਸਚਰ ਪਾਵਾਂਗੇ ਜਿਹੜਾ ਆਪਾਂ ਆਪਦਾ ਤਿਆਰ ਕੀਤਾ ਹੈ। ਔਰ ਇਹਨਾਂ ਬੂਟਿਆਂ ਨੂੰ ਪਿਛਲੀ ਵਾਰੀ ਫਰੂਟ ਆਇਆ ਸੀ, ਵੀਡੀਓ ਆਪਣੀਆਂ ਪੇਜ ਤੇ ਪਈਆਂ, ਤੇ ਇਸ ਸਾਲ ਵੀ ਤੁਹਾਨੂੰ ਇੱਕ ਬੂਟੇ ਨੂੰ ਘੱਟ ਤੋਂ ਘੱਟ ਅਸੀਂ ਜ਼ਿਆਦਾ ਨਹੀਂ ਤਾਂ ਮੈਂ ਦਾਅਵੇ ਨਾਲ ਕਹਿਣਾ 15 ਤੋਂ 20-20 ਕਿਲੋ ਇੱਕ ਨੂੰ ਜਿਹੜਾ ਫਰੂਟ ਲੱਗਿਆ ਤੁਸੀਂ ਦੇਖੋਗੇ, ਠੀਕ ਹੈ ਜੀ। ਔਰ ਇਹਨਾਂ ਦੀ ਕਟਿੰਗ ਵੀ ਹੋਣੀ ਹੈ, ਉਹ ਵੀਡੀਓ ਆਪਾਂ ਅਲੱਗ ਤੋਂ ਪਾਵਾਂਗੇ। ਤੇ ਇਹ ਤਿੰਨ ਆ ਵੇਖੋ, ਤਿੰਨ ਇਕੱਠੇ ਲੱਗੇ ਹੋਏ ਆ, ਇੱਕ, ਦੋ, ਤਿੰਨ। ਇਹ ਤਿੰਨਾਂ ਦਾ ਵੀ ਰੀਜ਼ਨ ਹੈ, ਇਹਦੀ ਵੀਡੀਓ ਆਪਣੀਆਂ ਅਪਲੋਡ ਨੇ। ਥੋੜ੍ਹਾ ਮੈਂ ਦੱਸ ਦਿੰਦਾ ਵੀ ਇਹ anna Dorset golden 99 ਤਿੰਨੋਂ ਵੈਰਾਈਟੀਆਂ ਨੇ, ਆਪਸ ਦੇ ਵਿੱਚ ਪੋਲੀਨੇਸ਼ਨ ਹੋ ਕੇ ਇਹਨਾਂ ਨੂੰ ਫਰੂਟ ਦਾ ਸਾਈਜ਼ ਵੀ ਵਧੀਆ ਆਉਂਦਾ ਹੈ ਤੇ ਕਲਰ ਵੀ ਪੂਰਾ ਆਉਂਦਾ ਹੈ। ਹਰੇਕ ਪੱਖੋਂ ਇਹ ਇਹਨਾਂ ਦਾ ਇਕੱਠਾ ਲੱਗਣਾ ਬਹੁਤ ਜ਼ਰੂਰੀ ਹੈ। ਨਹੀਂ ਤਾਂ ਆਮ ਨਰਸਰੀ ਤੁਸੀਂ ਜਾਂਦੇ ਹੋ, ਜਿਹੜਾ ਵੀ ਬੂਟਾ ਹੁੰਦਾ ਹੈ ਉਹ ਤੁਹਾਨੂੰ ਚੁੱਕ ਕੇ ਫੜਾ ਦਿੰਦੇ, ਭਾਵੇਂ ਉਹ ਹਿਮਾਚਲ ਤੋਂ ਲਿਆਂਦਾ ਹੋਵੇ। ਉਹ ਹਿਮਾਚਲ ਵਾਲਾ ਸੇਬ ਦਾ ਬੂਟਾ ਇੱਥੇ ਨਹੀਂ ਹੁੰਦਾ। ਬੂਟਾ ਹੋ ਵੀ ਗਿਆ ਤਾਂ ਉਹਨੂੰ ਫਰੂਟ ਨਹੀਂ ਆਉਣਾ ਜਾਂ ਫਲਾਵਰ ਆ ਕੇ ਝੜ ਜਾਣਗੇ, ਕਿਉਂਕਿ ਉਹ ਠੰਡੇ ਇਲਾਕੇ ਵਾਲਾ ਬੂਟਾ, ਇਹ ਗਰਮ ਇਲਾਕੇ ਵਾਲੇ ਆਪਣੇ ਕੋਲ ਬੂਟੇ ਨੇ, ਜਿਨ੍ਹਾਂ ਨੇ ਮਈ ਜੂਨ ਦੇ ਵਿੱਚ ਇੱਥੇ ਆਪਾਂ ਨੂੰ ਫਰੂਟ ਦੇਣਾ ਹੈ। ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਆਪਾਂ ਜਿਹੜਾ ਮਿਕਸਚਰ ਤਿਆਰ ਕੀਤਾ ਹੈ, ਉਹਨੂੰ ਖੋਲ੍ਹ ਦੇ, ਤੇ ਕਿਵੇਂ ਆਪਾਂ ਰਲਾਉਣਾ ਹੈ। ਆਹ ਦੇਖੋ, ਪਹਿਲਾਂ ਜਿਹੜਾ ਘਾਹ ਫੂਸ ਸੀ ਸਾਰਾ ਆਪਾਂ ਪੱਟ ਕੇ ਆ ਸਾਈਡ ਤੇ ਕਰਤਾ ਹੈ, ਸਫਾਈ ਹੋ ਗਈ ਸਾਰੇ। ਆਹ ਵਿੱਚ ਕੁਛ ਨਾਸ਼ਪਾਤੀ ਦੇ ਬੂਟੇ ਵੀ ਖੜ੍ਹੇ ਐ ਤੇ ਇਹਨਾਂ ਨੂੰ ਵੀ ਆਪਾਂ, ਬੱਬੂ ਗੋਸ਼ਾ ਵੀ ਲੱਗਿਆ ਹੋਇਆ ਆਪਣੇ, ਇਹਨਾਂ ਨੂੰ ਵੀ ਖੁਰਾਕ ਪੈ ਜਾਊਗੀ। ਹਾਂ, ਇੱਥੇ ਪਲਟ ਦੇ। ਆਹ ਜਿਹੜਾ ਆਪਣਾ ਮਿਕਸਚਰ ਜੀ ਆ ਹੁਣ ਤਿਆਰ ਹੋਇਆ, ਇਹਨੂੰ ਹੁਣ ਤੁਸੀਂ ਗੰਡੋਇਆਂ ਵਾਲੀ ਖਾਦ ਨਾ ਸਮਝ ਲਿਓ ਜੇ, ਇਦਾਂ ਦਾ ਇਹਦੇ 'ਚ ਕੁਛ ਨਹੀਂਗਾ। ਇਹਦੇ 'ਚ ਬਹੁਤ ਸਾਰੇ ਤੱਤ ਆਪਾਂ ਜਿਹੜੇ ਮਿਕਸ ਕੀਤੇ ਹੋਏ ਆ। ਵੇਖੋ ਹੁਣ ਇਹ ਬੂਟੇ ਆਪਣੇ ਕੋਲ ਹੈਗੇ ਆ ਚਾਰ ਸੇਬਾਂ ਦੇ, ਚਾਰ ਬੂਟਿਆਂ ਨੂੰ ਅਸੀਂ ਵੀ 25 ਕਿਲੋ ਜਿਹੜੀ ਖਾਦ ਪਾਉਣੀ ਹੈ, ਯਾਨੀ ਕਿ ਲਗਭਗ 6, 6.25 ਕਿਲੋ ਇੱਕ ਬੂਟੇ ਨੂੰ ਪੈਣੀ ਹੈ। ਤੇ ਇੱਥੇ ਲੋਕ ਇੱਕ ਥੈਲੀ ਲਿਜਾ ਕੇ ਤੇ ਜਿਹੜੇ 10-10, 15-15 ਬੂਟਿਆਂ ਨੂੰ ਪਾਉਂਦੇ ਆ, ਫਿਰ ਉਹ ਸੇਬ ਸੂਬ ਤਾਂ ਕੀ ਲੱਗਣੇ, ਅਮਰੂਦ ਵੀ ਮਸਾਂ ਹੀ ਲੱਗਦੇ ਆ। ਸੋ ਇਸ ਕਰਕੇ ਇਹ ਹੁਣ ਤੁਹਾਨੂੰ ਦਿਖਾ ਰਹੇ ਹਾਂ, ਇਹ ਮਾਈਕੋਰਾਈਜ਼ਾ ਪਿਆ ਹੈ ਤੇ ਇਹ ਵੀ ਤੁਹਾਨੂੰ ਦਿਖਾਉਣੇ ਆ ਵੀ ਕਿੰਨੀ ਮਿਕਦਾਰ ਪਾਉਣੀ ਹੈ। ਇੱਥੇ ਨਾਲ ਫੰਗੀਸਾਈਡ ਦੀ ਪੁੜੀ ਪਈ ਹੈ। ਬਾਰਿਸ਼ ਆਣੀ ਸ਼ੁਰੂ ਹੋ ਗਈ, ਛੋਟੂ ਜਲਦੀ ਕਰ ਲਾ। ਤੇ ایہہ تہانوں میں ساریاں نوں بینتی کردا وی ایہہ جیہڑی ہن خوراک پے رہی اے، دوائی پے رہی اے، مکسچر پے رہیا اے، اپنے بھائی بوٹیاں نوں ضرور پا لو تے پورا رجواں پاؤنا اے۔ بس اینی بہت اے۔ آہ پلٹ دے۔ ہن ایہدے وچ وی تت سارے آ، جیہڑی بایو آپاں پا رہے آں، دیکھو دانےدار کھاد اے تے ایہدے وچ وی تت کافی اے۔ تے ہالے ایہدے چ آپاں اوہ سٹ لے وچ۔ آہ دیکھو، ایہہ ہن ایہہ بڑا تکڑا فنگیسائیڈ اے، جیویں ریڈومل گولڈ آؤندا، اوہ والا سالٹ آپاں پا رہے آں۔ تے ایہہ 50 گرام دا پاؤچ اے تے ایہہ پنج بوٹیاں نوں اسیں، پنج دے نال چار بوٹے ہور چھوٹے اے، ایہناں نوں پے جانا، کیونکہ ایہناں نوں گھٹ توں گھٹ وی 8 توں 10 گرام تک وڈے بوٹے نوں پا دینا سی۔ تے چھوٹے نوں ایہہ 3 کو گرام جڑاں چ پیندا، 3 توں 4 گرام۔ زیادہ پائیے تے خراب وی کردا اے۔ سو آہ دیکھو ہن تیار کر دینی چھوٹو نے۔ تے کہن دا بھاو وی شوق نال ایہہ چیزاں ہوندیاں۔ جے شوق ہیگا تاں بھائی سیب وی لگن گے تے سارا کجھ لگوگا۔ تے جے آپاں کدے خوراک ای نہیں پاؤنی، جڑاں دے وچ گند کھڑا اے، جڑاں دے وچ ٹوئے نیں، دیکھو کنا پدھرا کر کے رکھیا سی، نال ویکھو سپورٹ نال مٹی پوری لا رکھی اے۔ تے خوراک جیہڑی اے اوہ پراپر دینی بندی اے۔ مجھ لیاندی تے بھائی ددھ تاں ای اوہنے دینا اے، دھاراں تاں ای دینیاں نیں۔ تے ایہدے نال تھوڑا پاویں گا، ایہدے نال پاویں گا بھائی، تاں پائے گی سارے برابر فیر۔ آس تے کھلار دے، ایہناں نال پوری نہیں آنی فیر۔ تے اس کر کے وی خوراک تاں دینی پیندی اے جی۔ آہ دیکھو، کھلے دل نال پاؤنی پیندی اے۔ فیر جے دوائی تے پیسے لگدے آ تے بھائی سیب کیہڑے سستے آ۔ ایہہ تہانوں اسیں ایس واری ویڈیو ایہدی پاؤنی اے، تہانوں اسیں ایتھے دکھاواں گے جدوں اسیں جیہڑے سیب لگنے آ تے جیہڑے اپنے ودھیا ہیپی کسٹمر اے اوہناں دے نال تہانوں ملاواں گے تے اوہناں نوں اسیں کھوا، ایتھے ایدھر، ہاں، ایتھے سٹ دے، ایتھے کھلار دے ساری دور تک، کیونکہ جڑاں بہت دور تک ہوندیاں نا۔ ہاں، تے کچھ اودھر کر کے اوتھے سٹ دے۔ تے سو ویرو، فیر لوک کہندے آ وی نرسری چ بہت لگے ہوندے آ، ہنا۔ بس اینی بہت اے میرا، اوتھوں پرلے پاسے تھوڑی سٹ دے ہور، تھوڑا اتوں گوڈ دی۔ آہ دیکھو ہن ایہدے وچ جیہڑا مکسچر سیگا وچ، آہ دیکھو دانےدار ہور وی آ پیلے پیلے ہیگے آ، ایہہ تت ای آ سارے، اتے اتے کری تھلے جڑاں ایہدیاں۔ اس کر کے خوراک جیہڑی آ بہت ضروری اے۔ تے بوٹے تسیں دیکھ لینے، تقریباً 9، 10-10 فٹ دی اچائی تے پہنچ گئے نیں۔ دیکھو نیٹ کنا نیواں کھڑا ایہناں نالوں۔ تے ایس واری اسیں تنوں کوالٹیاں دی سیب ایہناں کول فروٹ لینا رجواں، تے تہانوں وی ودھیا لگوگا۔ کوشش کر رہے آں بہت سمیں توں کہ تہانوں چنگی کوالٹی دے سکیے۔ آہ ویکھو ہن ایہہ تاں ایہہ ہو گئے، آہ آپاں ہور لائے ہوئے آ ایدھر۔
ਇਹ ਵੀ ਧਰਤੀ 'ਚ ਹੀ ਗੱਡੇ ਹੋਏ ਆ। ਆਹ ਵਾਲੇ ਬੂਟੇ ਇਹ ਧਰਤੀ 'ਚ ਲੱਗੇ ਆ ਸਾਰੇ। ਇਹ ਵੀ ਸੇਬਾਂ ਦੇ ਹੀ ਹੈ। ਇਹਨਾਂ ਨੂੰ ਵੀ ਉਮਰ ਪੂਰੀ ਹੈ, ਫਰੂਟ ਇਹਨਾਂ ਨੇ ਵੀ ਇਸ ਵਾਰ ਚੱਕਣਾ ਹੈ। ਤੁਹਾਨੂੰ ਇਹਦੀ ਵੀਡੀਓ ਆਪਾਂ ਅਪਲੋਡ ਕਰਾਂਗੇ। ਇਹ ਵੀ ਸੇਬਾਂ ਦੇ ਬੂਟੇ ਆ, ਪਰ ਇਹ ਵੱਡੇ ਆ ਬੂਟੇ ਆ। ਦੇਖੋ, ਆਹ ਬੱਬੂ ਗੋਸ਼ਾ ਜੀ, ਇਹ ਝਾੜ ਚੁੱਕਿਆ, ਆਪਣੇ ਜਿਹੜੇ ਪੱਤੇ ਝਾੜ ਤੇ ਨੇ, ਤੇ ਨਾਸ਼ਪਾਤੀ ਨੇ ਝਾੜਨੇ ਆ। ਤੇ ਇਹ ਤੁਸੀਂ ਖੁਰਾਕ ਆਪਣੇ ਫਲਦਾਰ ਬੂਟਿਆਂ ਨੂੰ ਜ਼ਰੂਰ ਪਾਓ। ਤੇ ਹੁਣ ਟਾਈਮ ਆ ਨਵੰਬਰ ਦਸੰਬਰ ਚ ਪਾਉਣ ਦਾ। ਤੇ ਇਹ ਨਾ ਦੇਖਿਆ ਕਰੋ ਵੀ ਇੱਕ ਬੂਟੇ ਨੂੰ ਕਿੰਨੇ ਦੀ ਪੈਂਦੀ ਹੈ, ਬਸ ਤੁਸੀਂ ਪਾ ਦਿਆ ਕਰੋ ਬਸ। ਮੈਂ ਤਾਂ ਇਹ ਬੇਨਤੀ ਕਰਦਾ ਵੀ ਜਿਹੜੀ ਖੁਰਾਕ ਪੈਣੀ ਹੈ, ਉਹਨੂੰ ਪਾ ਦੇਣੀ ਚਾਹੀਦੀ ਹੈ, ਬਸ ਗੱਲ ਮੁੱਕ ਗਈ। ਠੀਕ ਹੈ ਜੀ। ਸੋ ਇਹੋ ਜਿਹੇ ਜਾਣਕਾਰੀਆਂ ਅੱਗੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਕਿਉਂਕਿ ਵੇਖੋ, ਟਾਈਮ ਲੱਗਦਾ ਹੈ ਇਹ ਚੀਜ਼ਾਂ ਵੀਡੀਓ ਪਾ ਕੇ, ਹੁਣ ਬਣੀ ਹੈ, ਇਹਦੀ ਐਡੀਟਿੰਗ ਹੋਊਗੀ, ਫਿਰ ਇਹਨੂੰ ਅਸੀਂ ਅਪਲੋਡ ਕਰਾਂਗੇ। ਤੇ ਇਹ ਤੁਹਾਡੀ ਸੇਵਾ ਹੀ ਹੈ ਇੱਕ ਤਰ੍ਹਾਂ ਦੀ, ਕੱਲੀ ਨਰਸਰੀ ਦੇ ਬੂਟੇ ਨਹੀਂ ਵੇਚੇ ਜਾ ਰਹੇ ਔਰ ਸਾਡੇ ਤਜਰਬੇ ਦੇ ਆਧਾਰ ਤੇ ਹੈ। ਔਰ ਇਹਨਾਂ ਬੂਟਿਆਂ ਦੀ ਤੁਹਾਨੂੰ ਵੀਡੀਓ ਜੇ ਆ ਹੁਣ ਅੱਜ ਨਵੰਬਰ ਦੀ 4 ਤਰੀਕ ਹੋ ਗਈ, ਅੱਜ ਇਹਨਾਂ ਨੂੰ ਅਸੀਂ ਖਾਦ ਪਾ ਰਹੇ ਹਾਂ। ਅਸੀਂ 15 ਤਰੀਕ ਨੂੰ, ਸੌਰੀ, 20 ਤਰੀਕ ਨੂੰ ਅਸੀਂ, ਯਾਨੀ ਕਿ 15 ਦਿਨਾਂ ਬਾਅਦ ਫਿਰ ਰਿਪੀਟ ਕਰ ਦੇਣੀ ਹੈ। ਤੇ ਤੁਸੀਂ ਆਪੇ ਸੋਚ ਲਓ ਵੀ ਫਿਰ ਜਿਹੜੀ ਮੱਝ ਦੀ ਸੇਵਾ ਕੀਤੀ ਹੋਵੇ ਨਾ ਸੂਣ ਤੋਂ ਪਹਿਲਾਂ, ਤੇ ਦੁੱਧ ਵਾਲੀਆਂ ਨਦੀਆਂ ਵਹਾ ਦਿੰਦੀ ਆ ਫਿਰ ਉਹ। ਜੇ ਐਂ ਹੀ ਖੜ੍ਹੇ ਰਹਿਣਗੇ, ਮੁੱਢ 'ਚ ਤੱਲਾ ਖੜ੍ਹਾ, ਪਾਣੀ ਖੜ੍ਹਾ, ਫਿਰ ਭਾਈ ਰੱਬ ਹੀ ਰਾਖਾ। ਬੂਟਾ ਫਿਰ ਜਿੱਥੇ ਜਿਹੜੀ ਦੁਨੀਆ 'ਚ ਮਰਜ਼ੀ ਲੈ ਆਓ, ਭਾਵੇਂ ਸਾਡੀ ਨਰਸਰੀ ਜਿੱਥੋਂ ਮਰਜ਼ੀ, ਫਿਰ ਉਹ ਬੂਟਾ ਹੀ ਨਾ ਚੱਲਿਆ ਤਾਂ ਕਿੱਥੋਂ ਫਰੂਟ ਲੱਗੂਗਾ? ਸੋ ਇਸ ਕਰਕੇ ਖੁੱਲ੍ਹੀ ਖਾਦ ਆ ਦੇਖੋ ਹੁਣ ਪਾ ਰਹੇ ਹਾਂ ਅਸੀਂ, ਇਹਨੂੰ ਉੱਤੋਂ ਪਾਣੀ ਲਾਵਾਂਗੇ ਖੁੱਲ੍ਹਾ। ਤੇ ਮੈਂ ਕਹਿੰਦਾ ਵੀ ਇਸ ਵਾਰੀ ਫਰੂਟ ਬੇਹਿਸਾਬਾ ਚੱਕਣਾ ਇਹਨਾਂ ਨੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।